ਦੁਨੀਆ ਵਿੱਚ ਤਿੰਨ ਤਰ੍ਹਾਂ ਦੇ ਸੁਭਾਅ ਦੇ ਲੋਕ ਪਾਏ ਜਾਂਦੇ ਆ: ਚਲਾਕ, ਭੋਲੇ ਤੇ ਸਮਝਦਾਰ। ਵੈਸੇ ਤਾਂ ਸੁਭਾਅ ਵਿੱਚ ਚਲਾਕ ਹੋਣਾ, ਭੋਲੇ ਹੋਣਾ, ਸਮਝਦਾਰ ਹੋਣਾ ਕੁਦਰਤ ਦੀ ਦੇਣ ਆ ਜਾਂ ਜੈਨੇਟਿਕਸ ਮੰਨਿਆ ਜਾਂਦਾ ਆ, ਪਰ ਕਈ ਵਾਰ ਜ਼ਿੰਦਗੀ ਵਿੱਚ ਅਜਿਹੀਆਂ ਪਰਿਸਥਿਤੀਆਂ ਆਉਂਦੀਆਂ ਜੋ ਸਾਡਾ ਸੁਭਾਅ ਬਦਲ ਦਿੰਦੀਆਂ। ਲੋਕਾਂ ਦੁਆਰਾ ਦਿੱਤੇ ਗਏ ਧੋਖੇ ਜਾਂ ਮੁਸ਼ਕਲਾਂ ਤੇ ਹਾਲਾਤਾਂ ਦੇ ਕਰਕੇ ਸਾਨੂੰ ਕਈ ਵਾਰ ਆਪਣਾ ਸੁਭਾਅ ਜਿਹੜਾ ਵਾ ਉਹ ਬਦਲਣਾ ਪੈਂਦਾ ਆ। ਜੇ ਅਸੀਂ ਗੱਲ ਕਰੀਏ ਕਿ ਭੋਲਾ ਇਨਸਾਨ, ਭੋਲੇ ਇਨਸਾਨ ਨੂੰ ਲੋਕ ਬਹੁਤ ਕਮਜ਼ੋਰ ਸਮਝਦੇ ਆ। ਜੇਕਰ ਤੁਸੀਂ ਸਮਝਦਾਰੀ ਤੋਂ ਕੰਮ ਨਹੀਂ ਲਓਗੇ ਤਾਂ ਲੋਕਾਂ ਦੁਆਰਾ ਵਰਤੇ ਜਾਓਗੇ। ਤੁਸੀਂ ਵੇਖਿਆ ਹੀ ਹੋਵੇਗਾ ਆਪਣੀ ਜ਼ਿੰਦਗੀ ਵਿੱਚ ਕਿ ਜਦੋਂ ਤੁਸੀਂ ਕਿਸੇ ਇਨਸਾਨ ਦੀ ਮਦਦ ਕੀਤੀ ਤਾਂ ਉਸਨੇ ਤੁਹਾਨੂੰ ਬਾਅਦ ਵਿੱਚ ਉਹ ਭੁੱਲ ਜਾਂਦਾ ਹੈ ਤੇ ਜਾਂ ਫਿਰ ਉਹ ਤੁਹਾਨੂੰ ਇਗਨੋਰ ਕਰਨਾ ਸ਼ੁਰੂ ਕਰ ਦੇਵੇਗਾ। ਅੱਜ ਅਸੀਂ ਜਾਣਾਂਗੇ ਕਿ ਕਿਵੇਂ ਚੰਗਿਆਈ ਨੂੰ ਬਰਕਰਾਰ ਰੱਖ ਕੇ ਆਪਾਂ ਆਪਣੇ ਸੁਭਾਅ ਵਿੱਚ ਚੁਸਤੀ ਅਤੇ ਸਮਝਦਾਰੀ ਅਪਣਾ ਸਕਦੇ ਹਾਂ। ਜੇਕਰ ਤੁਸੀਂ ਵੀ ਲੋਕਾਂ ਦੇ ਵਰਤਾਰੇ ਤੋਂ ਪਰੇਸ਼ਾਨ ਆ ਚੁੱਕੇ ਹੋ ਤਾਂ ਤੁਸੀਂ ਇਹਨਾਂ ਗੱਲਾਂ ਨੂੰ ਸਮਝੋ। ਨੰਬਰ ਇੱਕ, ਮਤਲਬੀ ਲੋਕਾਂ ਨੂੰ ਪਹਿਚਾਨੋ। ਅਕਸਰ ਤੁਹਾਨੂੰ ਲੱਗਦਾ ਹੋਵੇਗਾ ਕਿ ਜਿਹੜੇ ਲੋਕ ਆ ਤੁਹਾਡੇ ਨਾਲ ਰਿਸ਼ਤਾ ਨਿਭਾ ਰਹੇ ਨੇ, ਦੋਸਤੀ ਨਿਭਾ ਰਹੇ ਨੇ, ਪਰ ਕਿਤੇ ਨਾ ਕਿਤੇ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜੋ ਸਿਰਫ ਤੁਹਾਡੇ ਨਾਲ ਮਤਲਬ ਨਾਲ ਹੀ ਜੁੜੇ ਹੁੰਦੇ ਨੇ, ਤੇ ਉਹ ਜਦੋਂ ਤੱਕ ਉਹਨਾਂ ਦਾ ਕੋਈ ਮਤਲਬ ਪੂਰਾ ਨਹੀਂ ਹੋ ਜਾਂਦਾ, ਕੋਈ ਫਾਇਦਾ ਨਹੀਂ ਹੋ ਜਾਂਦਾ ਉਹਨਾਂ ਨੂੰ, ਉਦੋਂ ਤੱਕ ਉਹ ਤੁਹਾਡੇ ਨਾਲ ਜੁੜਨਗੇ, ਤੁਹਾਨੂੰ ਫੋਨ ਕਰਨਗੇ, ਮੈਸੇਜ ਕਰਨਗੇ, ਬਾਅਦ ਵਿੱਚ ਉਹ ਤੁਹਾਡੀ ਬਾਤ ਵੀ ਨਹੀਂ ਪੁੱਛਣਗੇ। ਇਹਦਾ ਮਤਲਬ ਇਹ ਵੀ ਨਹੀਂ ਕਿ ਸਾਰੇ ਜਿਹੜੇ ਰਿਸ਼ਤੇ ਆ, ਸਾਰੇ ਦੋਸਤ ਚੰਗੇ ਨਹੀਂ ਆ। ਸਾ ਚੰਗੇ ਰਿਸ਼ਤੇ ਵੀ ਹੁੰਦੇ ਨੇ, ਚੰਗੇ ਦੋਸਤ ਵੀ ਹੁੰਦੇ ਨੇ, ਪਰ ਤੁਸੀਂ ਉਹਨਾਂ ਦੇ ਸੁਭਾਅ ਨੂੰ ਪਹਿਚਾਨੋ, ਸਮਝਦਾਰੀ ਨਾਲ ਉਹਨਾਂ ਦੇ ਸੁਭਾਅ ਨੂੰ ਪਹਿਚਾਨੋ, ਦੇਖੋ ਕਿ ਉਹਨਾਂ ਦੀ ਕਹਿਣੀ ਤੇ ਕਥਨੀ ਵਿੱਚ ਕਿੰਨਾ ਫਰਕ ਆ। ਜਦੋਂ ਤੁਸੀਂ ਲੋਕਾਂ ਦੇ ਸੁਭਾਅ ਨੂੰ ਸਮਝਣਾ ਸ਼ੁਰੂ ਕਰ ਜਾਓਗੇ ਤਾਂ ਤੁਹਾਨੂੰ ਕੋਈ ਵੀ ਧੋਖਾ ਨਹੀਂ ਦੇ ਸਕਦਾ। ਨੰਬਰ ਦੋ, ਗੁੱਸੇ ਵਿੱਚ ਕਦੇ ਵੀ ਰਿਐਕਟ ਨਾ ਕਰੋ। ਤੁਸੀਂ ਦੇਖਿਆ ਹੀ ਹੋਵੇਗਾ ਕਿ ਜਦੋਂ ਤੁਸੀਂ ਗੁੱਸੇ ਵਿੱਚ ਹੁੰਦੇ ਹੋ ਤਾਂ ਸਭ ਤੋਂ ਵੱਧ ਅਸਰ ਤੁਹਾਡੇ ਸ਼ਬਦਾਂ ਤੇ ਹੁੰਦਾ ਆ। ਕਈ ਵਾਰ ਤੁਸੀਂ ਬੇਕਸੂਰ ਹੁੰਦਿਆਂ ਹੋਇਆਂ ਵੀ ਕਈ ਵਾਰ ਗੁੱਸੇ ਵਿੱਚ ਅਜਿਹੇ ਸ਼ਬਦ ਬੋਲ ਜਾਂਦੇ ਹੋ ਜਿਨ੍ਹਾਂ ਦਾ ਸਿਰਫ ਪਛਤਾਵਾ ਰਹਿ ਜਾਂਦਾ ਆ। ਤੇ ਜਦੋਂ ਕੁਝ ਲੋਕ ਅਜਿਹੇ ਹੁੰਦੇ ਨੇ ਜੋ ਤੁਹਾਨੂੰ ਜਾਣਬੁੱਝ ਕੇ ਗੁੱਸਾ ਦਿਵਾਉਣ ਦੀ ਕੋਸ਼ਿਸ਼ ਕਰਦੇ ਨੇ, ਜਾਂ ਉਹਨਾਂ ਦਾ ਮਕਸਦ ਹੁੰਦਾ ਵਾ ਕਿ ਤੁਹਾਨੂੰ ਨੈਗੇਟਿਵ ਕਰਨਾ, ਨੈਗੇਟਿਵ ਗੱਲਾਂ ਕਰਕੇ ਨੈਗੇਟਿਵ ਸਵਾਲ ਪੁੱਛਣਗੇ, ਤਾਂ ਜੇਕਰ ਤੁਸੀਂ ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਗੁੱਸੇ ਨਾਲ ਜਵਾਬ ਦਿਓਗੇ ਤਾਂ ਤੁਸੀਂ ਉਹਨਾਂ ਦੇ ਇਰਾਦੇ ਨੂੰ ਕਾਮਯਾਬ ਕਰ ਦੋਗੇ। ਜੇ ਤੁਸੀਂ ਉਹਨਾਂ ਦੀਆਂ ਗੱਲਾਂ ਦੇ ਪਿਛਲੇ ਇਰਾਦੇ ਨੂੰ ਸਮਝੋਗੇ ਤਾਂ ਤੁਸੀਂ ਪਹਿਲਾਂ ਸ਼ਾਂਤ ਰਹੋ ਤੇ ਫਿਰ ਉਹਨਾਂ ਦੀ ਗੱਲ ਦਾ ਜਵਾਬ ਦਿਓ। ਜੇ ਤੁਹਾਨੂੰ ਲੱਗਦਾ ਵਾ ਪੂਰੀ ਸ਼ਾਂਤੀ ਨਾਲ ਉਹਨਾਂ ਦੀ ਗੱਲ ਦਾ ਜਵਾਬ ਦਿਓ, ਨਹੀਂ ਤਾਂ ਚੁੱਪ ਰਹੋ। ਚੁੱਪ ਸਭ ਤੋਂ ਵਧੀਆ ਜਵਾਬ ਹੁੰਦਾ ਆ। ਭੋਲਾ ਬੰਦਾ ਅਕਸਰ ਇਹ ਗਲਤੀ ਕਰਦਾ ਵਾ ਕਿ ਉਹ ਹਮੇਸ਼ਾ ਰਿਐਕਟ ਕਰਦਾ ਹੈ। ਕੋਈ ਵੀ ਗੱਲ ਹੋਈ ਉਸ ਨੂੰ ਬਿਨਾਂ ਸਮਝੇ ਉਹਦੇ ਉੱਤੇ ਰਿਐਕਟ ਕਰੇਗਾ, ਗੁੱਸਾ ਕਰੇ, ਗੁੱਸੇ ਨਾਲ ਜਵਾਬ ਦੇਵੇਗਾ। ਤੁਸੀਂ ਇਹ ਗੱਲ ਨਹੀਂ ਕਰਨੀ। ਤੁਸੀਂ ਇੱਥੇ ਸਮਝਦਾਰੀ, ਇੱਥੇ ਆਪਣੇ ਸੁਭਾਅ ਨੂੰ ਬਦਲਣਾ ਆ, ਸਮਝਦਾਰੀ ਤੋਂ ਕੰਮ ਲੈਣਾ ਆ। ਨਾ ਨੰਬਰ ਤਿੰਨ, ਜ਼ੁਬਾਨ ਤਾਕਤਵਰ ਹਥਿਆਰ। ਯਾਦ ਕਰੋ ਜਦੋਂ ਤੁਸੀਂ ਕਈ ਵਾਰੀ ਬੋਲਦਿਆਂ ਬੋਲਦਿਆਂ ਕੋਈ ਅਜਿਹਾ ਸ਼ਬਦ ਬੋਲ ਦਿੱਤਾ ਜਿਹੜਾ ਕਿ ਪੂਰੀ ਸਥਿਤੀ ਨੂੰ ਹੀ ਵਿਗਾੜ ਦਿੰਦਾ ਆ, ਤੇ ਜਾਂ ਕਿਸੇ ਨੇ ਤੁਹਾਨੂੰ ਕੋਈ ਅਜਿਹਾ ਸ਼ਬਦ ਬੋਲ ਦਿੱਤਾ ਜਿਹਦੇ ਨਾਲ ਤੁਹਾਡਾ ਜਿਹੜਾ ਅੰਦਰੋਂ ਅੰਦਰ ਆ ਬਹੁਤ ਦੁਖੀ ਹੋਇਆ। ਇਸੇ ਕਰਕੇ ਕਹਿੰਦੇ ਆ ਕਿ ਜਿਹੜੀ ਜ਼ੁਬਾਨ ਆ ਨਾ, ਇਹ ਸਾਡਾ ਤਾਕਤਵਰ ਹਥਿਆਰ ਆ। ਇਹ ਜਿਹੜਾ ਵਿਗਾੜ ਵੀ ਸਕਦੀ ਆ ਤੇ ਬਣਾ ਵੀ ਸਕਦੀ ਆ। ਜਦੋਂ ਅਸੀਂ ਬਿਨਾਂ ਸੋਚੇ ਸਮਝੇ ਬੋਲਦੇ ਹਾਂ ਤਾਂ ਸਾਡੇ ਜਿਹੜੇ ਸ਼ਬਦ ਆ ਨਾ, ਉਹ ਤੀਰ ਵਾਂਗ ਚੱਲਦੇ ਨੇ, ਜਾਂ ਕਹਿ ਲਓ ਇਹ ਸਾਡੇ ਰਿਸ਼ਤੇ ਖਰਾਬ ਕਰਦੇ ਨੇ, ਸਾਡੀ ਇਮੇਜ ਖਰਾਬ ਕਰਦੇ ਨੇ ਤੇ ਜਾਂ ਕਈ ਵਾਰੀ ਸਾਡੇ ਲਈ ਮੁਸੀਬਤਾਂ ਵੀ ਖੜ੍ਹੀਆਂ ਕਰ ਦਿੰਦੇ ਨੇ। ਭੋਲੇਪਨ ਵਿੱਚ ਅਸੀਂ ਕੁਝ ਅਜਿਹੇ ਸ਼ਬਦ ਕਹਿ ਜਾਂਦੇ ਹਾਂ ਜੋ ਸਾਨੂੰ ਨਹੀਂ ਕਹਿਣੇ ਚਾਹੀਦੇ। ਸਮਝਦਾਰ ਇਨਸਾਨ ਜਿਹੜਾ ਵਾ ਨਾ, ਉਹ ਆਪਣੀ ਜ਼ੁਬਾਨ ਨੂੰ ਹਮੇਸ਼ਾ ਸੋਚ ਸਮਝ ਕੇ ਹੀ ਵਰਤਦਾ ਆ। ਉਹ ਸੋਚਦਾ ਆ ਕਿ ਉਹਨੂੰ ਪਤਾ ਹੁੰਦਾ ਵਾ ਕਿ ਕਿਹੜੀ ਗੱਲ ਉਸਨੇ ਕਿੱਥੇ ਕਹਿਣੀ ਆ। ਉਹ ਜਾਣਦਾ ਆ ਕਿ ਕਿੱਥੇ ਹੱਸ ਕੇ ਗੱਲ ਟਾਲਣੀ ਆ, ਕਿੱਥੇ ਜਿਹੜਾ ਵਾ ਗੰਭੀਰਤਾ ਨਾਲ ਜਵਾਬ ਦੇਣਾ ਤੇ ਕਿੱਥੇ ਚੁੱਪ ਰਹਿਣਾ। ਨੰਬਰ ਚਾਰ, ਦਿਲ ਨਾਲ ਨਹੀਂ ਦਿਮਾਗ ਨਾਲ ਫੈਸਲੇ ਲਵੋ। ਤੁਸੀਂ ਜਦੋਂ ਦੇ ਸਿਰਫ ਦਿਲ ਨਾਲ ਹੀ ਫੈਸਲੇ ਲੈਂਦੇ ਹੋ ਤਾਂ ਲੋਕ ਤੁਹਾਨੂੰ ਵਰਤ ਜਾਣਗੇ, ਤੇ ਤੁਸੀਂ ਜਾਣਦੇ ਹੀ ਹੋਵੋਗੇ ਕਿ ਜਦੋਂ ਤੁਸੀਂ ਸਿਰਫ ਭਾਵਨਾਵਾਂ ਵਿੱਚ ਬਹਿ ਕੇ ਕੋਈ ਫੈਸਲਾ ਲਿਆ ਤੇ ਫਿਰ ਤੁਹਾਨੂੰ ਪਛਤਾਉਣਾ ਪਿਆ ਹੋਵੇਗਾ। ਸਮਝਦਾਰ ਇਨਸਾਨ ਜਾਣਦਾ ਆ ਕਿ ਫੈਸਲਾ ਹਮੇਸ਼ਾ ਸੋਚ ਸਮਝ ਕੇ ਤੇ ਤਰਕ ਨਾਲ ਲੈਣਾ ਚਾਹੀਦਾ ਆ। ਉਹ ਕਦੇ ਵੀ ਭਾਵਨਾਵਾਂ ਵਿੱਚ ਬਹਿ ਕੇ ਫੈਸਲਾ ਨਹੀਂ ਲੈਂਦਾ। ਉਹ ਉਸ ਚੀਜ਼ ਬਾਰੇ ਜਿਹੜਾ ਵਾ ਜਿਹੜਾ ਵੀ ਫੈਸਲਾ ਲੈਣਾ ਵਾ ਨਾ, ਉਹਦੇ ਬਾਰੇ ਪਹਿਲਾਂ ਸੋਚਦਾ, ਵਿਚਾਰਦਾ, ਤਰਕ ਕਰਦਾ, ਉਹਦੇ 'ਤੇ ਉਹਦਾ ਫਾਇਦਾ ਨੁਕਸਾਨ ਸਭ ਕੁਛ ਵੇਖਦਾ ਤੇ ਫਿਰ ਫੈਸਲਾ ਲੈਂਦਾ ਆ। ਇਹਨਾਂ ਸਾਰੀਆਂ ਗੱਲਾਂ ਦਾ ਮਤਲਬ ਇਹ ਵੀ ਨਹੀਂ ਕਿ ਤੁਸੀਂ ਭਾਵਨਾਹੀਨ ਬਣ ਜਾਓ। ਇਹਦਾ ਮਤਲਬ ਇਹ ਆ ਕਿ ਤੁਸੀਂ ਆਪਣੀਆਂ ਭਾਵਨਾਵਾਂ 'ਤੇ ਕਾਬੂ ਰੱਖੋ ਤੇ ਸਮਝਦਾਰੀ ਤੋਂ ਕੰਮ ਲਓ। ਉਮੀਦ ਆ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।